ਪੁੱਤ, ਲੱਭਾ ਕੋਈ ਨੰਬਰ?
ਉਹ ਮੰਮੀ, ਡਿਆ ਮਾ ਵੇਖਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਲੈ।
ਨਹੀਂ, ਸਤਿ ਸ੍ਰੀ ਅਕਾਲ ਦੀ ਲੱਗਦੀ ਐ। ਕਿੱਥੇ ਰਹਿ ਗਈ ਐ? ਕਾਲਜ ਤੇਰਾ ਕਦੋਂ ਦਾ ਬੰਦ ਹੋ ਗਿਆ ਵਾ। ਮਾਰਾਂ ਤੇਰੇ ਕੰਨਾਂ ਦੇ ਵਲੇਟ ਕੇ। ਨਾ ਤੂੰ ਬਿਮਾਰੀ ਐ, ਫੋਨ ਹੀ ਚੁੱਕਣ ਨਹੀਂ ਐ।
ਚੁੱਪ ਕਰ ਜੋ, ਕਦੋਂ ਇੰਨਾ ਰੌਲਾ ਪਾਤਾ ਵਾ? ਉਹ ਜੀ ਆ ਹੀ ਗਈ ਆ, ਅਸੀਂ ਵੀ ਕਿੰਨਾ ਪਰੇਸ਼ਾਨ ਸੀ। ਉਹ ਚੰਗਾ ਸਗੋਂ ਆ ਗਈ ਆ, ਪਾਣੀ ਧਾਣੀ ਤੇ ਕੁੜੀ ਨੂੰ ਪੀ ਲੈਣ ਦੋ।
ਪਾਣੀ ਤਾਂ ਨਹੀਂ ਪੀ ਲੈ, ਪੀ ਲੂਗੀ, ਗੋਡੀ ਨਹੀਂ ਕਰਦੀ ਆਈ। ਦੱਸ ਪਹਿਲਾਂ ਕਿੱਥੇ ਗਈ ਆ? ਇੰਨਾ ਟਾਈਮ ਕੋਲ ਆਤਾ ਹੀ ਉਹ।
ਵੀਰ ਜੀ, ਮੇਰੀਆਂ ਸਹੇਲੀਆਂ ਫਿਲਮ ਵੇਖਣ ਗਈਆਂ ਸੀਗੀਆਂ ਤੇ ਉਹ ਮੈਨੂੰ ਨਾਲ ਲੈ ਗਈਆਂ, ਉਹਨਾਂ ਦੇ ਨਾਲ ਗਈ ਸੀ। ਫੋਨ ਸਾਇਲੈਂਟ ਤੇ ਸੀ ਤਾਂ ਨਹੀਂ ਪਤਾ ਲੱਗਾ।
ਸ਼ਾਬਾਸ਼ ਏ ਤੇਰੇ। ਆ ਜਿਹੜਾ ਤੂੰ ਕੰਮ ਕਰ ਰਹੀ ਹੈ, ਤੂੰ ਛਿੱਤਰਾਂ ਦੀ ਭਾਗੀ ਆ। ਛਿੱਤਰ ਵੱਜਣੇ ਚਾਹੀਦੇ ਤੇਰੇ, ਤੈਨੂੰ ਪਤਾ ਲੱਗਦਾ ਵੀ ਕਿੱਦਾਂ ਘਰ ਆਈਦਾ ਏਦਾਂ। ਆਈ ਮਰ ਮਰ ਜਾਣ ਡੇ।
ਨਹੀਂ ਨਹੀਂ, ਫਿਲਮ ਵੇਖਣੇ ਕਿਹਨੂੰ ਪੁੱਛਿਆ ਸੀ?
ਵੀਰ ਜੀ, ਮੈਂ ਭਾਬੀ ਨੂੰ ਦੱਸਿਆ ਤੇ ਸਹੀ ਸੀ, ਭਾਬੀ ਕਹਿੰਦੀ ਕੋਈ ਗੱਲ ਨਹੀਂ, ਚੱਲ ਜਾ।
ਲੈ।
ਤੂੰ ਕੌਣ ਦੱਸਿਆ ਨੂੰ ਹਜੇ ਤੱਕ ਹੈ?
ਕਦੋਂ ਗਿਆ ਸੀ ਤੂੰ ਮੈਨੂੰ? ਉਹ ਭਾਬੀ, ਤੁਹਾਨੂੰ ਮੈਂ ਫੋਨ ਕੀਤਾ ਤੇ ਸਹੀ ਸੀਗਾ ਕਿ ਮੈਂ ਫਿਲਮ ਵੇਖਣ ਚੱਲੀ ਆ, ਤੁਸੀਂ ਦੱਸ ਦਿਓ ਘਰੇ।
ਬਲਜੀਤ, ਆਖੇ ਲੱਗ ਜਾ ਤੂੰ ਵੀ। ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਕਿ ਇਹਨੂੰ ਪੁੱਠੀਆਂ ਮੱਤਾਂ ਨਾ ਦੇ, ਨਾ ਇਹਨੂੰ ਖੁੱਲ ਦੇ ਨਹੀਂ, ਇਹਦੇ ਨਤੀਜੇ ਬਹੁਤ ਮਾੜੇ ਨਿਕਲਣੇ ਈ ਓ।
ਕੁੜੀਏ, ਤੇਰੇ ਗਾੜੀ ਜੋੜੇ ਹੱਥ ਮੈਂ, ਆਖੇ ਲਾ ਜਾ। ਤੈਨੂੰ ਮੈਂ ਬੜੀ ਵਾਰੀ ਸਮਝਾਇਆ ਵੀ ਇਹਨੂੰ ਨਿਆਂ ਸ਼ਿਆਂ ਦੇ। ਤੂੰ ਕਾਹਨੂੰ ਸਾਡੀ ਇੱਜ਼ਤ ਰੋਲਣ ਡਈ ਆ? ਭੂਏ ਚੜਾ ਚੜਾ ਕੇ ਸਾਡੀ ਇੱਜ਼ਤ ਬਣੀ ਰਹਿਣ ਦੇ, ਸਾਨੂੰ ਪੇਟ 'ਚ ਨੱਕ ਦੇਣ ਜੋਗੇ ਰਹਿਣ ਦੇ ਤੂੰ।
ਜੇ ਕੋਈ ਗੱਲਬਾਤ ਹੋ ਗਈ ਨਾ, ਮੈਂ ਤੈਨੂੰ ਅੱਗੇ ਵੀ ਦੱਸਿਆ, ਉਹ ਤੇ ਜਿਹੜੇ ਵੱਜਣੀਆਂ ਵੱਜਣੀਆਂ, ਤੈਨੂੰ ਮੈਂ ਕੋਲੂ ਜਦੋਂ ਲੁਕਾਉਣਾ ਹੀ ਫਿਰ ਵੇਖੀ।
ਪੜਾਉਂਦੀ ਫਿਰਦੀ ਇਹਨੂੰ, ਕੋਰਸ ਕਰਾਉਂਦੀ ਫਿਰਦੀ ਆ।
ਸਾਡਾ ਇੱਥੇ ਜਾਨ ਸੁੱਕੀ ਪਈ ਤੇ ਮੀਣੀ ਜੀ ਨੇ ਦੱਸਿਆ ਨਹੀਂਗਾ ਕਿ ਫਿਲਮ ਵੇਖਣ ਗਈ ਆ। ਗਾਂ ਨੂੰ ਕਿਤੇ ਗਈ ਨਾ, ਆਪਣਾ ਬਚਾਨ ਨਹੀਂ।
ਠੀਕ ਆ ਵੀਰ ਜੀ।
ਠੀਕ ਆ ਵੀਰ ਜੀ ਲੱਗਦੀ ਨਾ ਹੋਵੇ ਤੇ।
ਜੇ ਤੈਨੂੰ ਪਤਾ ਹੀ ਫੋਨ ਕੀਤਾ ਤੇ ਤੂੰ ਕਿਉਂ ਨਹੀਂ ਦੱਸਿਆ ਸਾਨੂੰ? ਦੋਵੇਂ ਰਲੀਆਂ ਤੁਸੀਂ ਹੁਣ ਵੇਂਦੀਆਂ ਇੱਕ ਦੂਜੀ ਵੱਲ। ਜਾ ਫੇਰ ਮੀਟਿੰਗ ਕਰ ਲੋ।
ਪੂਨਮ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਹੈਗੀ।
ਭਾਬੀ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਕੁਝ ਸੁੱਝਿਆ ਨਹੀਂ ਤੇ ਮੈਂ ਤੁਹਾਡਾ ਨਾਂ ਲੈ ਤਾ।
ਮੇਰਾ ਤਾਂ ਤੂੰ ਨਾਂ ਲੈਤਾ, ਉਹ ਜਿਹੜੀਆਂ ਗਾਲਾਂ ਤੈਨੂੰ ਪੈਣੀਆਂ ਸੀ ਨਾ, ਉਹ ਮੈਨੂੰ ਪੈ ਗਈਆਂ ਵਾ। ਉਹ ਪਤਾ ਨਾ ਤੈਨੂੰ ਆਪਣੇ ਭਰਾ ਦੇ ਸੁਭਾਅ ਦਾ, ਉਹ ਸਾਰੀ ਜ਼ਿੰਦਗੀ ਉਹਨੇ ਮੈਨੂੰ ਫਿੱਟੇ ਮੂੰਹ ਨਹੀਂ ਕਿਹਾ ਤੇ ਹੁਣ ਵੇਲੇ ਮੈਨੂੰ ਕਿੰਨੀਆਂ ਝਿੜਕਾਂ ਨੇ ਮਾਰੀਆਂ ਵਾ।
ਭਾਬੀ ਜੀ, ਵੀਰ ਜੀ ਦੇ ਗੁੱਸੇ ਤੋਂ ਡਰਦੀ ਨੇ ਤੇ ਮੈਂ ਤੁਹਾਡਾ ਨਾਂ ਲਾਇਆ ਸੀਗਾ। ਮੈਨੂੰ ਪਤਾ ਸੀ ਨਾ ਉਹਨਾਂ ਨੇ ਮੈਨੂੰ ਗੁੱਸੇ ਬੜੇ ਹੋਣਾ ਵਾ।
ਮੈਂ ਹਿਸਾਬ ਲਾਇਆ ਵਾ, ਤੂੰ ਤੇ ਫੇਰ ਵੀ ਘਰ ਦੀ ਕੁੜੀ ਆ, ਤੈਨੂੰ ਤੇ ਫੇਰ ਨਹੀਂ ਇਹਨਾਂ ਨੇ ਕੁਛ ਕਹਿਣਾ। ਸਾਰਾ ਗੁੱਸਾ ਮੇਰੇ ਤੇ ਨਿਕਲਣਾ, ਹੁਣ ਇਹਨਾਂ ਨੇ ਮੂੰਹ ਵੀ ਨਹੀਂ ਸਿੱਧਾ ਕਰਨਾ। ਵੇਖੀ ਸਹੀ, ਮੰਮੀ ਨੇ ਵੀ ਮੈਨੂੰ ਕੋਸੀ ਜਾਣਾ ਤੇ ਤੇਰੇ ਵੀਰ ਨੇ ਵੀ। ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਉਹ ਕਦੋਂ ਦੇ ਅਸੀਂ ਸਾਰੇ ਜਣੇ ਪਰੇਸ਼ਾਨ ਵਾਂ, ਕਦੋਂ ਦੇ ਤੈਨੂੰ ਲੱਭਣ ਡਏ ਆ ਤੇ ਤੂੰ ਆਰਾਮ ਨਾਲ ਫਿਲਮਾਂ ਵੇਂਦੀ ਫਿਰਦੀ ਆ। ਕੋਈ ਜ਼ਰੂਰੀ ਫਿਲਮ ਵੇਖਣ ਦੀ? ਤੂੰ ਸਿੱਧੀ ਆਪਣੇ ਘਰ ਆਉਂਦੀ ਆ। ਤੈਨੂੰ ਪਤਾ ਨਾ ਤੇਰੇ ਵੀਰ ਦਾ ਸੁਭਾਅ ਬਿਲਕੁਲ ਚੰਗਾ ਨਹੀਂ ਆ, ਇੰਨਾ ਕੌੜਾ ਵਾ। ਜੇ ਤੈਨੂੰ ਥੋੜਾ ਬਹੁਤਾ ਡਰ ਹੁੰਦਾ ਨਾ ਤੇ ਤੂੰ ਵੇਲੇ ਸਿਰ ਆਪਣੇ ਘਰ ਆਉਂਦੀ ਓ।
ਭਾਬੀ, ਜਿਹੜੀ ਸਹੇਲੀ ਨਾਲ ਮੈਂ ਵਾਪਸ ਘਰ ਆਉਂਦੀ ਆ ਨਾ, ਉਹ ਫਿਲਮ ਵੇਖਣ ਗਈ ਸੀ ਤੇ ਮੈਂ ਇਕੱਲੀ ਨੇ ਕਿੱਦਾਂ ਆਉਣਾ ਸੀ? ਮੈਂ ਵੀ ਉਹਦੇ ਨਾਲ ਹੀ ਚਲ ਗਈ।
ਕੱਲੀ ਨੂੰ ਕੀ ਸੀ? ਅੱਗੇ ਕਿਹੜੇ ਕਦੀ ਆਈ ਨਹੀਂ ਉਹ, ਕੇਵਲ ਛੁੱਟੀ ਵੀ ਤੇ ਕਰ ਹੀ ਲੈਂਦੀ ਆ।
ਚੱਲ ਭਾਬੀ, ਕੋਈ ਗੱਲ ਨਹੀਂ, ਅੱਗੇ ਤੋਂ ਚੱਲ ਮੈਂ ਨਹੀਂ ਕਰਦੀ ਇਦਾਂ, ਨਹੀਂ ਜਾਂਦੀ ਅੱਗੇ। ਐਤਕੀ ਤੇ ਮੈਂ ਸਹੇਲੀਆਂ ਦੇ ਮਗਰ ਲੱਗ ਗਈ, ਹੁਣ ਨਹੀਂ ਕਰੂੰਗੀ ਗਾਂਹ ਤੋਂ।
ਇਹਨੂੰ ਪਤਾ ਨਹੀਂ ਫੇਰ ਹੁਣ ਕਿਹਦਾ ਫੋਨ ਆ ਗਿਆ ਵਾ। ਮੰਮੀ ਸੱਚ ਹੀ ਕਹਿੰਦੀ ਆ, ਇਹਦਾ ਰਿਸ਼ਤਾ ਵੇਖ ਕੇ ਤੇ ਵਿਆਹ ਕਰ ਦੇਣਾ ਚਾਹੀਦਾ ਵਾ। ਮੈਂ ਹੀ ਨਹੀਂ ਮੰਨਦੀ। ਮੈਂ ਕਿਹਾ ਚੱਲ ਪੜ੍ਹ ਦੂਗੀ, ਪੜ੍ਹ ਲੂਗੀ, ਪਰ ਇਹ ਪੜ੍ਹਨ ਵਾਲੇ ਲੱਛਣ ਹੈ ਨਹੀਂਗੇ। ਪਤਾ ਨਹੀਂ ਕਿਹਦੇ ਨਾਲ ਹੱਸ ਹੱਸ ਗੱਲਾਂ ਕਰਨ ਡਈ ਆ। ਏਦਾਂ ਕਰਦੀ ਆ, ਮੰਮੀ ਨੂੰ ਕਹਿੰਦੀ ਆ ਵੀ ਕੋਈ ਰਿਸ਼ਤਾ ਵੇਖੋ ਤੇ ਇਹਦਾ ਗਾਂਹ ਚੜਾ ਕਰੀਏ, ਉਹ ਨਾ ਮੁੜ ਕੇ ਬਦਨਾਮੀ ਕਰਾ ਕੇ ਹੀ ਜਾਵੇ ਤੇ ਮੁੜ ਕੇ ਨਾ ਮੰਮੀ ਨੇ ਮੈਨੂੰ ਛੱਡਣਾ ਤੇ ਨਾ ਛੱਡਣਾ ਰਘਬੀਰ ਨੇ। ਕਿਤੇ ਮਾਸਾ ਨਹੀਂ ਪਤਾ ਲੱਗਦਾ ਵੀ ਕਿੰਨੀਆਂ ਝਿੜਕਾਂ ਵੱਜੀਆਂ। ਮੈਂ ਹੁਣ ਹੀ ਹਟ ਜਾ, ਜੇ ਫੋਨ ਕਰਦੀ ਨੂੰ ਵੇਖ ਲਿਆ ਤੇ ਉਹ ਭਾਵੇਂ ਮੇਰੇ ਦੁਆਲੇ ਹੋ ਜੇ।
ਬਲਜੀਤ।
ਲੱਗਾ ਤਾਂ ਹੈਗਾ ਨਿੱਕਾ ਜਿਹਾ।
ਕੁੜੇ ਬਲਜੀਤ।
ਹਾਂਜੀ ਮੰਮੀ।
ਆ ਪੁੱਤ, ਕਦੋਂ ਦਾ ਤੇਰਾ ਫੋਨ ਵੱਜਣ ਡਿਆ ਈ ਓ, ਪਤਾ ਨੀ ਕਿਹਦਾ ਆਉਣ ਡਿਆ ਕਿਹਦਾ ਨਹੀਂ। ਮੈਂ ਉੱਥੇ ਤੈਨੂੰ ਅੰਦਰ ਵੇਖਣ ਡਈ ਹਾਂ ਤੇ ਮੈਂ ਕਿਹਾ ਪਤਾ ਨੀ ਕਿੱਥੇ ਚਲ ਗਈ ਆ, ਵੇਖ ਕਿਹਦਾ ਫੋਨ।
ਤੇ ਮੰਮੀ, ਤੁਸੀਂ ਚੁੱਕ ਹੀ ਲੈਂਦੇ।
ਕਿਹਦਾ ਵਾ?
ਮਾਸੀ ਦਾ ਫੋਨ ਹੀ।
ਅੱਛਾ, ਮਾਸੀ ਤੇਰੀ ਦਾ ਵਾ?
ਆਹੋ।
ਚੱਲ ਕੋਈ ਨੀ, ਕਰ ਲਾ ਗੱਲ ਤੂੰ। ਤੇ ਸਬਜ਼ੀ ਵੇਖਣ ਡਈ ਆ?
ਸਬਜ਼ੀ ਵੇਖਣ ਨੀ ਪਰ ਲੱਭਣ ਕੋ ਡਿਆ ਨਹੀਂ ਆ।
ਪਤਾ ਨੀ ਵੇਲਾ ਹਰਕਾ ਇੰਨਾ ਮੱਛਰੀਆਂ ਤੇ ਲੱਗਾ ਕੁਛ ਨੀ।
ਚਲੋ ਮੰਮੀ, ਮੈਂ ਫੇਰ ਕਰ ਲੈਣੀ ਗੱਲ ਹੈਂ।
ਹਾਂ, ਕਰ ਲਾ ਕਰ ਲਾ। ਕੋਈ ਲਿਆਉਣੀ ਸਬਜ਼ੀ ਵੇਖ ਕੇ?
ਵੇਖ ਲਿਓ, ਜੇ ਲੱਭ ਜੂਗੀ ਤੇ ਲੈ ਆਇਓ।
ਮੈਨੂੰ ਤੜੀਏ ਕੁਛ ਦਿਸਣ ਨੀ ਡਿਆ ਇੱਥੇ। ਆਹ ਇੱਕ ਕੱਦੂ ਤੇ ਲੱਗਾ ਇੱਕ।
ਹੈਲੋ। ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ, ਸਭ ਵਧੀਆ ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਸਭ ਉਹ ਵੀ ਵਧੀਆ ਠੀਕ ਠਾਕ ਆ। ਕਿਹੜੀ ਗੱਲ ਕਰਨੀ ਸੀ? ਅੱਛਾ, ਰਿਸ਼ਤਾ ਪੂਨਮ ਵਾਸਤੇ ਤੇ ਕੋਈ ਨਹੀਂ, ਕਰ ਲਾਂਗੇ। ਕੋਈ ਨਹੀਂ, ਫਿਰ ਮੈਂ ਮੰਮੀ ਨੂੰ ਪੁੱਛ ਲੂੰਗੀ। ਠੀਕ ਆ ਠੀਕ ਆ। ਕੋਈ ਨੀ, ਤੁਸੀਂ ਵੇਖ ਛੱਡੋ, ਗੱਲਬਾਤ ਕਰ ਲਓ, ਬਾਕੀ ਫਿਰ ਸਾਰੀ ਗੱਲ ਤੇ ਮੰਮੀ ਨੇ ਹੀ ਕਰਨੀ ਆ। ਚਲੋ ਠੀਕ ਆ, ਚੰਗਾ, ਓਕੇ।
ਬਲਜੀਤ ਕ- ਹਾਂ।
ਮੰਮੀ, ਤੁਹਾਨੂੰ ਤੇ ਕੋਈ ਲੱਭਾ ਨਹੀਂ ਉਹ ਤੇ ਮੈਨੂੰ ਲੱਭ ਗਿਆ ਜੇ।
ਕੀ ਲੱਭ ਗਿਆ?
ਤੁਸੀਂ ਚਾਹੁੰਦੇ ਸੀ ਨਾ ਵੀ ਪੂਨਮ ਦਾ ਰਿਸ਼ਤਾ ਹੋ ਜੇ, ਤੇ ਮਾਸੀ ਦਾ ਫੋਨ ਆਇਆ ਵਾ, ਉਹਨਾਂ ਦੇ ਗਵਾਂਢ ਹੈਗਾ ਜੇ ਮੁੰਡਾ ਤੇ ਕਹਿੰਦੇ ਵੀ ਕਰ ਲਓ ਰਿਸ਼ਤਾ।
ਹਾਂ। ਆਹੋ। ਹਾਂ।
ਮੈਂ ਕਿਹਾ ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਲੈਨੀ ਆ।
ਚੱਲ ਪੁੱਤ, ਹਾਂ।
ਮੰਮੀ, ਰਿਸ਼ਤਾ ਹੋ ਜਾਊਗਾ ਤੇ ਸਭ ਤੋਂ ਵਧੀਆ, ਹੋਰ ਸਾਨੂੰ ਕੀ ਚਾਹੀਦਾ ਵਾ।
ਨਹੀਂ ਨਹੀਂ, ਕਰਨਾ ਤਾਂ ਹੈਗਾ, ਅੱਜ ਵੀ ਕਰਨਾ, ਕੱਲ ਵੀ ਕਰਨਾ। ਜੇ ਚੰਗਾ ਮੁੰਡਾ ਵਾ ਤੇ ਫੇਰ ਨਾ ਦੇਰ ਕਰੀਏ, ਦਵਾ ਦਾ ਰਘਬੀਰ ਆਉਂਦਾ ਨਾ ਸਲਾਹ ਕਰੀਏ ਤੇ ਰਿਸ਼ਤਾ ਕਰਕੇ ਤੇ ਕੰਮ ਨਿਬੇੜੀਏ।
ਤੇ ਹੋਰ ਮੰਮੀ, ਮੈਂ ਤਾਂ ਆਖਿਆ ਚੱਲ ਵਧੀਆ ਹੋ ਗਿਆ ਮਾਸੀ ਦਾ ਆਪ ਹੀ ਫੋਨ ਆ ਗਿਆ, ਨਹੀਂ ਤੇ ਕਿੱਥੇ ਲੱਭਦੇ ਫਿਰਨਾ।
ਕਾਹਦੀਆਂ ਸਲਾਮਾਂ ਹੋਣ ਡਿਆ ਪਈਆਂ ਹੁਣ ਇੱਥੇ?
ਸਲਾਹਾਂ ਕਾਹਦੀਆਂ ਹੋਣੀਆਂ ਵਾ, ਇਹਦੀ ਮਾਸੀ ਦਾ ਫੋਨ ਉਹਨੇ ਤੈਨੂੰ ਫੜਾਉਣ ਆਈ ਆ ਤੇ ਮਾਸੀ ਇਹਦੀ ਨੇ ਗੱਲ ਕੀਤੀ ਆ ਵੀ ਰਿਸ਼ਤਾ ਹੈਗਾ ਵਾ, ਸਾਡੇ ਗੁਆਂਢ ਮੁੰਡਾ ਚੰਗਾ ਵਾ, ਪੜਿਆ ਲਿਖਿਆ ਵਾ।
ਅੱਛਾ।
ਤੇ ਮੈਂ ਕਿਹਾ ਚੱਲ ਜੇ ਰਘਵੀਰ ਚੰਗਾ ਵਾ ਤਾਂ ਆਪਾਂ ਕਰ ਲਈਏ।
ਤੇ ਜੇ ਮੰਮੀ ਇਹਦੀ ਮਾਸੀ ਗਰੰਟੀ ਚੁੱਕਦੀ ਆ ਨਾ, ਤੇ ਫੇਰ ਆਪਾਂ ਰਾਤੋਂ ਦੇਣਾ ਚਾਹੁੰਦੀ ਆ, ਫੇਰ ਆਪਾਂ ਕਰ ਲਈਏ, ਕਰਨਾ ਤਾਂ ਹੈਗਾ ਹੀ ਆ।
ਆਹੋ, ਇਹ ਆਦੀ ਤਾਂ ਹੈਗੀ ਚੁੱਪ।
ਨਾਲੇ ਮਾਸੀ ਦੇ ਤੇ ਪਿੰਡ ਹੀ ਆ, ਹੋਰ ਸਾਨੂੰ ਕੀ ਚਾਹੀਦਾ ਵਾ? ਨਾਲੇ ਆਂਢ ਗੁਆਂਢ ਦਾ ਸਾਰਾ ਪਤਾ ਹੁੰਦਾ ਬੰਦੇ ਨੂੰ।
ਤੇ ਹੋਰ।
ਨਾਲੇ ਪੁੱਤ ਅਸੀਂ ਓਬੜ ਚ ਨਾ ਫਸਾਂਗੇ, ਓਬੜਾ ਦਾ
ਠੀਕ ਹੀ ਨੀ ਗੱਲ?
ਨਹੀਂ, ਸਹੀ ਆ ਗੱਲ ਮੰਮੀ।
ਰਿਸ਼ਤਾ ਜਿਹੜਾ ਹੋਰ ਹੁੰਦਾ ਵਾ, ਇਹ ਤਾਂ ਆਪੋ ਡੰਮੇ ਦੇ ਵਿੱਚ ਵਾ।
ਤੇ ਹੋਰ ਤੂੰ ਏਦਾਂ ਕਰ ਬਲਜੀਤ, ਮਾਸੀ ਨੂੰ ਕਰਦੇ ਹਾਂ।
ਉਧਰ ਰਘਵੀਰ, ਬਲਜੀਤ, ਤੁਸੀਂ ਤਾਂ ਉਹਦਾ ਸਿਆਣੇ ਹੁਣ ਮੇਰੇ ਨਾਲੋਂ ਜਾੜੇ ਜ਼ਿਆਦੇ, ਪਰ ਇਹ ਵੀ ਇੱਕ ਵਾਰੀ ਪੂਨਮ ਨੂੰ ਨਾ ਪੁੱਛ ਲਈਏ।
ਲੈ, ਪੂਨਮ ਨੂੰ ਮੈਂ ਕੀ ਪੁੱਛਣਾ?
ਫੇਰ ਵੀ ਚਲੋ।
ਨਾਲੇ ਪੂਨਮ ਸਾਡੇ ਤੋਂ ਬਾਹਰੀ ਥੋੜੀ ਆ।
ਚਲੋ ਬਾਰੀ ਨਹੀਂ ਆ, ਪਰ ਫਿਰ ਵੀ ਇੱਕ ਵਾਰੀ ਪੁੱਛਣਾ ਤੇ ਬਣਦਾ ਹੀ ਆ।
ਉਹ ਬਲਜੀਤ, ਜਿੱਥੇ ਤੂੰ ਕਹਿਤਾ ਨਾ, ਉਹਨੇ ਉੱਥੇ ਹੀ ਮੰਨ ਜਾਣਾ ਵਾ, ਤੇਰੇ ਖਿਲਾਫ ਥੋੜੀ ਜਾਣਾ ਉਹਨੇ। ਇਹ ਤੈਨੂੰ ਵੀ ਗੱਲ ਦਾ ਚੰਗੀ ਤਰ੍ਹਾਂ ਪਤਾ ਵਾ।
ਆਹੋ ਬਲਜੀਤ, ਤੂੰ ਓੜਕ ਭਾਬੀ ਹੋ, ਤੇਰੀ ਨਨਾਣ ਵਾ, ਅੱਗੇ ਤੁਹਾਡਾ ਗੰਢ ਜੋੜ ਬੜਾ, ਉਹਨੇ ਤੇਰੀ ਗੱਲ ਮੋੜਨੀ ਨੀ ਕਦੀ ਵੀ।
ਮੰਮੀ ਮੋੜਦੀ ਤੇ ਹੈ ਨੀ ਗੀ, ਪਰ ਫੇਰ ਵੀ ਹਜੇ ਉਹ ਪੜਨ ਡਈ ਆ।
ਆਹੋ।
ਪਰ ਮੇਰਾ ਚੱਲ ਮਾਸੀ ਦਾ ਫੋਨ ਆ ਗਿਆ, ਮੈਂ ਤੇ ਆਪ ਸਲਾਹਾਂ ਕਰਨ ਡਈ ਹਾਂ ਵੀ ਚੱਲ ਜੇ ਰਿਸ਼ਤਾ ਹੋ ਜੇ ਚੰਗੇ ਥਾਂ ਤੇ ਹੋਰ ਸਾਨੂੰ ਕੀ ਚਾਹੀਦਾ? ਲੋਕੀ ਤੇ ਬਾਅਦ ਚ ਵੀ ਪੜ੍ਹ ਹੀ ਲੈਂਦੇ ਆ।
ਉਹ ਬਲਜੀਤ, ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ।
ਹਾਂ,
ਤੂੰ ਗੱਲ ਤੇ ਤੋਰ ਕੇ ਵੇਖ ਕੀ ਆਂਦੇ ਆ ਤੇ ਕੀ ਨਹੀਂ ਆਂਦੇ ਆ।
ਚਲੋ ਮੈਂ ਫੋਨ ਕਰਦੀ ਆ ਫਿਰ।
ਆਹੋ, ਜਾ ਤੂੰ ਫੋਨ ਕਰ ਮਾਸੀ ਆਪਣੀ ਨੂੰ।
ਕਰਦੀ ਆਂ।
ਆਹੋ, ਤੂੰ ਹਾਂ ਕਰਦੇ ਕਿ ਸਾਨੂੰ ਪਸੰਦ ਹੀ ਆ ਬਸ,
ਤੂੰ ਲੱਗਦੀ ਵਾ ਇਹ ਹਾਂ ਹੀ ਕਰ ਵੀ ਸਾਡੀ ਹਾਂ ਹੀ ਆ, ਨਾ ਨਾ
ਚਲੋ ਪਰ
ਮੁੱਕ ਦੀ ਗੱਲ ਕਾਦੀ,
ਕਰੀ ਐਵੇਂ ਨੇ
ਤੁਹਾਡੀ ਦੋਵਾਂ ਦੀ ਸਲਾਹ ਵਾ ਹੁਣ।
ਸਾਡੀ ਸਲਾਹ ਹੀ ਆ
ਦੋਵਾਂ ਦੀ ਸਲਾਹ ਨੜਿਨਵੇਂ ਅਠਾਨਵੇਂ ਨਾ ਬਹੁਤੇ ਲਈ, ਚੰਗੇ ਨਹੀਂ ਲੱਗੀਦਾ ਹੈਗਾ।
ਬਸ।
ਤੂੰ ਕਹੀ ਵੀ ਮਾਸੀ ਜੇ ਤੂੰ ਜ਼ਿੰਮੇਵਾਰੀ ਚੁੱਕਦੀ ਤੇ ਬਸ ਫੇਰ ਮੰਮੀ ਆਂਦੀ ਸਾਡੀ ਹਾਂ ਹੀ ਆ।
ਆ ਤੂੰ ਗੱਲ ਕਰ ਲੈ
ਚਲੋ ਠੀਕ ਆ।
ਆਹ ਚੱਲ ਇਹ ਵੀ ਭਾਰਾ ਲੱਥੋਂ ਨੂੰ ਫਿਕਰ ਲੱਥੂਗਾ, ਮੈਨੂੰ ਬੜੀ ਚਿੰਤਾ ਵਾ।
ਜਾ ਕੇ, ਕੋਈ ਗੱਲ ਨੀ। ਤੇ ਹੋਰ ਮੰਮੀ, ਸਮਾਂ ਨੀਗਾ ਚੰਗਾ, ਮੈਂ ਤੇ ਆਪਣਾ ਜਿਹੜਾ ਕੰਮ ਘੜੀ ਕੁ ਨੂੰ ਹੋਣਾ ਹੁਣੇ ਹੀ ਹੋ ਜੇ।
ਹੋਰ
ਹਾਂਜੀ ਮਾਸੀ ਜੀ, ਉਹ ਜਿਹੜਾ ਤੁਸੀਂ ਰਿਸ਼ਤਾ ਦੱਸਿਆ ਸੀ ਨਾ, ਉਹ ਮੰਮੀ ਨੂੰ ਵੀ ਪਸੰਦ ਆ ਤੇ ਰਘਬੀਰ ਨੂੰ ਵੀ ਪਸੰਦ ਆ, ਤੇ ਸਾਡੀ ਹਾਂ ਹੀ ਆ, ਤੇ ਤੁਸੀਂ ਨਾ ਗਾੜੀ ਗੱਲ ਤੋਰੋ।
ਹਾਂ ਪੁੱਤ, ਸ਼ਾਮ ਨੂੰ ਮੈਂ ਜਾਨੀ ਮੁੰਡੇ ਵਾਲਿਆਂ ਦੇ ਘਰ, ਮੈਂ ਸਾਰੀ ਗੱਲ ਗੁੱਲ ਕਰਕੇ ਆਉਣੀ ਆ। ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਪਸੰਦ ਵਾ ਨਾ, ਸਾਰੀ ਮੈਂ ਗੱਲ ਕਰਕੇ ਇੱਥੇ ਫਿਰ ਮੈਂ ਆਉਣੀ ਤੇ ਨਾਲੇ ਅਸੀਂ ਇੱਥੇ ਗੱਲ ਕਰਦੇ ਆ, ਨਾਲੇ ਆਪੋ ਚੋਂ ਦੀ ਗੱਲ ਕਰਾਂਗੇ ਨਾ, ਉਹਦਾ ਮਜ਼ਾ ਅਲੱਗ ਹੀ ਆ। ਨਾਲੇ ਇਹਦਾ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ। ਮੈਂ ਘਰ ਆਉਂਗੀ ਤੁਹਾਡੇ, ਨਾਲੇ ਮੈਂ ਤੁਹਾਨੂੰ ਮਿਲ ਗਿਲ ਕੇ ਜਾਊਂਗੀ।
ਹਾਂਜੀ ਮਾਸੀ ਜੀ, ਇੱਥੇ ਆ ਜਾਓ, ਸਾਰੀ ਸਲਾਹ ਇੱਥੇ ਹੀ ਕਰਾਂਗੇ। ਨਾਲੇ ਉਹਨਾਂ ਨੂੰ ਪੁੱਛ ਆਇਓ, ਉਹਨਾਂ ਦੀ ਕੋਈ ਡਿਮਾਂਡ ਤੇ ਨਹੀਂ ਹੈਗੀ।
ਹਾਂ ਪੁੱਤ, ਮੈਂ ਜਾਨੀ ਆ ਸ਼ਾਮਾਂ ਨੂੰ, ਸਾਰੀ ਗੱਲਬਾਤ ਪੁੱਛ ਕੇ ਨਾ ਤੇ ਫਿਰ ਮੈਂ ਤੁਹਾਡੇ ਕੋਲ ਆਉਣੀ ਆ, ਫਿਰ ਸਾਰੀ ਗੱਲਬਾਤ ਇੱਥੇ ਕਰਦੇ ਆ ਆਪਾਂ। ਚੰਗਾ।
ਮੰਮੀ, ਟਾਈਮ ਵਾਵਾ ਹੀ ਹੋ ਗਿਆ ਵਾ, ਮਾਸੀ ਆਈ ਨਹੀਂ ਅਜੇ ਤੱਕ।
ਬੱਸਾਂ ਬੁੱਸਾਂ ਤੇ ਟਾਈਮ ਬਥੇਰਾ ਲੱਗ ਜਾਂਦਾ, ਉਹਨੇ ਵਿਚਾਰੀ ਨੇ ਆਪਣੇ ਸਾਧਨ ਤੇ ਥੋੜੀ ਆਉਣਾ।
ਮੈਂ ਵੀ ਇਹੋ ਕਹਿਣ ਲੱਗੀ ਸੀ ਵੀ ਕਿੰਨਾ ਟਾਈਮ ਹੋ ਗਿਆ, ਇੱਕ ਵਾਰੀ ਫੋਨ ਤੇ ਲਾਓ, ਗਾੜੀ ਉਹਨੇ ਤੇ ਲੈ ਹੀ ਆਓ ਜਾ ਕੇ।
ਤੇ ਗਾੜੀ ਮਾਸੀ ਦਾ ਪਤਾ ਲੱਗੇ ਹੈ ਕਿਤੇ, ਫੇਰ ਹੀ ਜਾਵਾਂਗੇ, ਐਵੇਂ ਤੁਰਿਆ ਫਿਰਾਂ ਕਿਤੇ।
ਤਾਂ ਹੀ ਤਾਂ ਕਹਿਣ ਡਈ ਫੋਨ ਲਾ ਕੇ ਪੁੱਛ ਲਓ ਹੈ ਕਿੱਥੇ ਆ ਮਾਸੀ।
ਉਹ ਤਾਂ ਹੌਸਲਾ ਕਰੋ, ਹਾਂ ਆ ਜਾਂਦੀ ਅਸਕਰ ਵੇਲਾ ਕੁ ਵੇਲਾ ਘਰੋਂ ਵੀ ਹੋ ਜਾਂਦਾ ਵਾ, ਸੌ ਕੰਮ ਕਰਕੇ ਅਗਲੇ ਨੇ ਤੁਰਨਾ ਹੁੰਦਾ ਵਾ। ਤੁਸੀਂ ਤਾਂ ਕਾਹਲੇ ਪੈ ਜਾਂਦੇ ਝੱਟ ਹੀ ਵੀ ਗੱਲ ਹੋਈ ਕਿਹੜਾ ਵੇਲਾ ਮੂੰਹ 'ਚ ਪੈ ਜੇ। ਇਹ ਸਹਿਜੇ ਨਾਲ ਗੱਲ ਹੁੰਦੀ ਖਰੇ ਉਹਨਾਂ ਦੇ ਘਰ ਨਹੀਂ ਜਾ ਕੇ ਗੱਲ ਕਰਕੇ ਉਹਨੇ ਆਉਣਾ।
ਚੱਲ ਹਾਂ, ਇਹ ਵੀ ਗੱਲ ਹੈ।
ਚਲੋ ਸ਼ਾਇਦ ਹੋ ਸਕਦਾ ਇਹ ਵੀ ਗੱਲ।
ਹਨਾ, ਸਲਾਹ ਨੂੰ ਲੈ ਕੇ ਹੀ ਨਾ ਅਸੀਂ ਤਾਂ ਹਾਂ ਕਰ ਦਿੱਤੀ, ਅਗਲੇ ਦਾ ਕੀ ਪਤਾ।
ਉਹਨਾਂ ਦੇ ਘਰ ਵੀ ਮੰਮੀ ਘੜੀ ਲੱਗ ਹੀ ਜਾਂਦੀ। ਚਲੋ ਮੈਂ ਚਾਹ ਦਾ ਪਾਣੀ ਰੱਖਦੀ ਆ। ਜਦੋਂ ਤੇ ਤੁਰੇ ਫੋਨ ਤੇ ਉਦੋਂ ਆਇਆ ਸੀ ਜਦੋਂ ਤੁਰੇ ਸੀ, ਤੇ ਫਿਰ ਹੁਣ ਪਹੁੰਚਣੇ ਵਾਲੇ ਹੋਣੇ ਆ।
ਆਹੋ। ਆਹੋ, ਟਾਈਮ ਵੀ ਵਾਹਵਾ ਹੀ ਹੋ ਗਿਆ ਫੋਨ ਆਏ ਨੂੰ।
ਕੋਈ ਗੱਲ ਨਹੀਂ, ਆਪੇ ਦਸ ਮਿੰਟ ਲੇਟ ਆ ਜਾਊਗੀ, ਜੇ ਤੁਰੀ ਹੈ ਤਾਂ ਉਹਨੇ ਆ ਹੀ ਜਾਣਾ, ਕਾਹਲੇ ਨਾ ਪਾਓ।
ਚੱਲ ਜੇ ਚਾਹ ਬਣ ਜੇ ਕਿ ਮਾਸੀ ਆ ਜੂਗੀ ਠੀਕ ਨਹੀਂ ਤਾਂ ਆਪ ਤੇ ਪੀਣ ਵਾਲੇ ਬਣੀਏ।
ਚਲੋ ਠੀਕ।
ਆਪ ਨੂੰ ਟੋੜ ਜੀ ਲੱਗੀ ਆ ਹੁਣ ਤੇ।
ਚਾਹ ਦੀ ਤੈਨੂੰ ਤੇ ਟੋਟ ਲੱਗੀ ਰਹਿੰਦੀ।
ਕੀ ਕਰੀਏ ਮੰਮੀ, ਵਿਹਲਾ ਮਨ ਸ਼ੈਤਾਨ ਦਾ ਕਰ ਗਿਆ ਤੇ ਮੈਂ ਜਦੋਂ ਵਿਹਲਾ ਰਹਾਂ ਮੇਰਾ ਜੀ ਕਰਦਾ ਖਾਈ ਜਾਵਾਂ ਕੋਈ ਨਾ ਕੋਈ।
ਖਾਈ ਜਾ, ਮਾਸੀ ਨੂੰ ਨਾ ਖਾ ਲਈ ਆਈ ਨੂੰ।
ਆਹ ਮਾਛੀ ਨੂੰ ਕੀ ਖਾਣਾ, ਮੈਂ ਹੁਣ ਹੈਗਾ ਵਾਂ ਵੈਜੀਟੇਰੀਅਨ, ਫੁੱਲ ਗੋਭੀ ਖਾਣ ਵਾਲਾ।
ਹੂੰ ਚਲੋ ਚੰਗੀ ਗੱਲ ਵਾ, ਹੁਣ ਫੁੱਲ ਗੋਭੀ ਖਾਇਆ ਕਰ।
ਆਹ ਆਹ ਤੇ ਹੁਣ ਮਾ- ਮਾਤਾ ਬੁੱਢੇ ਹੋ ਗਏ ਆ, ਕੀ ਕਰੀਏ।
ਹਾਂ ਚੱਲ ਕੋਈ ਨਹੀਂ, ਆਉਂਦੀ ਹੋਣੀ ਆਉਂਦੀ ਆ ਤੇ ਹੁਣ ਹੈ ਤਾਂ ਸਹੀ ਆ, ਇੰਤਜ਼ਾਰ ਤਾਂ ਸਾਰਿਆਂ ਨੂੰ ਬੜਾ ਉਹਦਾ। ਚਲੋ ਆ ਜਾ।
ਤੇ ਮੰਮੀ ਦੀ ਵੇਟ ਕਰਨੀ ਬੜੀ ਔਖੀ ਆ।
ਹੂੰ ਚੱਲ ਕੋਈ ਨਹੀਂ। ਲੈ ਭੈਣ ਜੀ ਆ ਹੀ ਗਈ।
ਸਤਿ ਸ਼੍ਰੀ ਅਕਾਲ ਮਾਸੀ।
ਆਹੋ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ?
ਹਾਂਜੀ ਵਧੀਆ ਠੀਕ ਆ, ਤੁਸੀਂ ਸੁਣਾਓ? ਤੁਸੀਂ ਤੇ ਲੇਟ ਹੀ ਬੜੇ ਹੋ ਗਏ ਆ ਤੇ।
ਪੁੱਤ ਸਾਰਾ ਘਰ ਦਾ ਕੰਮ ਕੁਮ ਕਰਕੇ ਆਈ ਆ, ਨਾਲੇ ਬੱਸਾਂ 'ਚ ਪਤਾ ਲੇਟ ਹੋ ਜਾਈਦਾ ਕਿਹੜੀ ਆਪਣੀ ਗੱਡੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਠੀਕ ਵਾ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਸ- ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ?
ਚਲੋ
ਹਾਂ ਸਭ ਠੀਕ ਠਾਕ ਜੋ।
ਆ ਜਾਓ ਇੱਥੇ ਬੈਠੋ।
ਬੜੇ ਲੇਟ ਹੋ ਗਏ ਜੇ।
ਭੈਣ ਜੀ ਤੁਹਾਨੂੰ ਪਤਾ ਤਾਂ ਹੈਗਾ ਬੱਸਾਂ ਦੇ ਵਿੱਚ ਫਿਰ ਟਾਈਮ ਲੱਗ ਹੀ ਜਾਂਦਾ ਵਾ।
ਆਹੋ ਚਲੋ, ਹੋਰ ਠੀਕ ਠਾਕ ਘਰ ਸਭ?
ਸਾਰੇ ਠੀਕ ਠਾਕ ਜੋ, ਵਧੀਆ। ਤੁਸੀਂ ਸੁਣਾਓ ਕਿੱਦਾਂ ਤੁਹਾਡੀ ਸਿਹਤ ਆ ਦੀ?
ਹਾਂਜੀ ਠੀਕ ਆ, ਠੀਕ ਆ, ਸਿਹਤ ਠੀਕ।
ਚਲੋ ਠੀਕ ਹੀ ਚਾਹੀਦਾ ਵਾ। ਹੋਰ ਰਘਬੀਰ ਤੂੰ ਸੁਣਾ, ਤੇਰਾ ਕਿੱਦਾਂ?
ਠੀਕ ਠਾਕ ਮਾਸੀ ਜੀ, ਵਧੀਆ, ਆਪਣਾ ਵੀ ਟਾਈਮ ਪਾਸ ਹੋਈ ਜਾਂਦਾ।
ਚਲੋ ਵਧੀਆ। ਝੋਨਾ ਹੋਇਆ ਵਾ ਵਾ?
ਹਾਂਜੀ, ਝੋਨਾ ਨਿਸਣ ਡਿਆ ਵਾ।
ਚਲੋ ਵਧੀਆ ਵਾ, ਠੀਕ ਆ।
ਹਾਂਜੀ ਹਾਂਜੀ। ਹੋਰ ਤੁਸੀਂ ਸੁਣਾਓ, ਘਰ ਜੀ ਠੀਕ ਠਾਕ ਸਾਰੇ?
ਸਾਰੇ ਠੀਕ ਜੋ।
ਆ ਲਓ ਮਾਸੀ ਜੀ, ਤੁਸੀਂ ਗੱਲਬਾਤ ਕਰੋ ਤੇ ਮੈਂ ਚਾਹ ਬਣਾ ਲਿਆ ਮੈਂ ਤੁਹਾਡੇ ਵਾਸਤੇ।
ਨਹੀਂ ਪੁੱਤ ਬਹਿ ਜਾ, ਚਾਹ ਪੀਨੇ ਆ ਠਹਿਰ ਕੇ, ਬੜੀ ਗਰਮੀ ਆ ਅਜੇ। ਕੋਈ ਨੀ ਮੈਂ ਇੱਥੇ ਹੀ ਆ, ਪੀ ਲੈਨੇ ਚਾਹ, ਸਾਹ ਲੈ ਲੈਣ ਦੇ ਮੈਨੂੰ।
ਠੀਕ ਆ।
ਭੈਣ ਜੀ ਗਏ ਸੀ ਮੁੰਡੇ ਵਾਲਿਆਂ ਦੇ ਘਰ, ਕੀ ਕਹਿੰਦੇ ਰਿਸ਼ਤੇ ਵੱਲੋਂ?
ਹਾਂ ਹਾਂ ਭੈਣ ਜੀ ਮੈਂ ਗੱਲ ਕਰ ਆਈ ਆ, ਰਿਸ਼ਤਾ ਬਹੁਤ ਸੋਹਣਾ ਵਾ, ਛੱਡਣ ਵਾਲਾ ਤੇ ਰਿਸ਼ਤਾ ਹੈ ਨਹੀਂ ਆ, ਤੇ ਪਰ ਉਹਨਾਂ ਦੀ ਇਹੋ ਹੀ ਗੱਲ ਵਾ, ਕੁੜੀ ਉਹਨਾਂ ਨੂੰ ਚੰਗੀ ਚਾਹੀਦੀ ਆ, ਤੇ ਤੁਸੀਂ ਹੁਣ ਕੁੜੀ ਨਾਲ ਸਲਾਹ ਕਰ ਲਓ।
ਨਹੀਂ ਭੈਣ ਜੀ, ਕੁੜੀ ਨਾਲ ਸਲਾਹ ਕਾਹਦੀ ਕਰਨੀ ਜਦੋਂ ਅਸੀਂ ਬੈਠੇ ਹਾਂ ਵੱਡੇ ਸਲਾਹ ਕਰਨ ਵਾਲੇ, ਤੇ ਕੁੜੀ ਸਾਡੇ ਤੋਂ ਬਾਹਰ ਹੀ ਥੋੜੀ ਆ।
ਬਾਕੀ ਮਾਸੀ ਜੀ, ਜਿੱਥੇ ਅਸੀਂ ਆਪਣੀ ਕੁੜੀ ਨੂੰ ਕਹਿਤਾ ਨਾ, ਉੱਥੋਂ ਉਹਨੇ ਨਾ ਨਹੀਂ ਕਰਨੀ। ਬਲਜੀਤ ਦੀ ਤੇ ਪੂਨਮ ਦੀ ਇੱਕ ਗੱਲ ਵਾ, ਜੋ ਬਲਜੀਤ ਨੇ ਕਹਿਣਾ ਉਹ ਪੂਨਮ ਨੇ ਮੰਨਣਾ ਵਾ।
ਸਹੀ ਗੱਲ ਆ ਮਾਸੀ, ਜਿਹੜੀ ਪੂਨਮ ਆ ਨਾ, ਉਹ ਮੇਰੇ ਨਾਲ ਬਹੁਤ ਪਿਆਰ ਕਰਦੀ। ਉਹ ਜਿੱਥੇ ਮੈਂ ਪੈਰ ਰੱਖ ਦੂੰਗੀ ਨਾ, ਉੱਥੇ ਉਹ ਖੜੀ ਹੋ ਜੂਗੀ। ਉਹਨੇ ਆਪਣੀ ਗੱਲਾਂ ਤੋਂ ਨਹੀਂ ਫਿਰਨਾ ਹੈਗਾ।
ਪੁੱਤ ਇੱਕ ਵਾਰੀ ਧੀ ਪੁੱਤ ਨੂੰ ਪੁੱਛ ਲੈਣਾ ਚਾਹੀਦਾ ਵਾ, ਉਹਨੂੰ ਉਹਨੇ ਕਰਨਾ ਵਾ ਰਿਸ਼ਤਾ ਕਿ ਜੇ ਪੜ੍ਹਾਈ ਕਰਨੀ ਆ, ਤੇ ਨਾਲੇ ਮੁੰਡਾ ਬਹੁਤ ਸੋਹਣਾ ਵਾ, ਉਹਨਾਂ ਨੇ ਮੰਗ ਨਹੀਂ ਕੋਈ ਮੰਗੀ, ਉਹਨਾਂ ਨੂੰ ਕੁੜੀ ਕੁੜੀ ਚਾਹੀਦੀ ਆ ਪੁੱਤ।
ਚਲੋ ਮਾਸੀ ਜੀ, ਉਹਨਾਂ ਦੀ ਸੋਚ ਤੇ ਬਹੁਤ ਵਧੀਆ ਵਾ, ਪਰ ਤੁਸੀਂ ਸਾਡੀ ਕੁੜੀ ਵੱਲੋਂ ਵੀ ਹਾਂ ਹੀ ਸਮਝੋ।
ਉਹਦੇ ਨੂੰ ਤੁਹਾਨੂੰ ਨਾ ਨਹੀਂ ਹੁੰਦੀ।
ਨਾਲੇ ਭੈਣ ਜੀ, ਜਦੋਂ ਅਸੀਂ ਹਾਂ ਕਰ ਦਿੱਤੀ ਆ ਤੇ ਕੁੜੀ ਨੂੰ ਪੁੱਛਣ ਦਾ ਕਾਹਦਾ ਮਤਲਬ ਆ?
ਚੱਲ ਬਲਜੀਤ, ਕੋਈ ਨਹੀਂ, ਤੁਹਾਡਾ ਇੰਨਾ ਪਿਆਰ ਵਾ ਨਾ, ਮੈਂ ਤੇ ਇਹੋ ਅਰਦਾਸ ਕਰਦੀ ਆ ਤੁਹਾਡੇ ਪਿਆਰ ਨੂੰ ਨਜ਼ਰ ਨਾ ਲੱਗੇ। ਕੋਈ ਨੀ, ਮਹਾਰਾਜ ਇਦਾਂ ਹੀ ਤੁਹਾਡਾ ਪਿਆਰ ਬਣਾ ਕੇ ਰੱਖੇ ਨਨਾਣ ਭਰਜਾਈ ਦਾ।
ਏਦਾਂ ਹੀ ਆ ਮਾਸੀ ਜੀ, ਹਰ ਗੱਲ ਮੇਰੀ ਮੰਨਦੀ ਆ, ਮੈਨੂੰ ਪੁੱਛ ਕੇ ਤੁਰਦੀ ਆ, ਹੋਰ ਮੈਨੂੰ ਕੀ ਚਾਹੀਦਾ ਵਾ? ਨਾਲੇ ਹੁਣ ਤੁਸੀਂ ਬਹੁਤ ਗੱਲਾਂ ਬਾਤਾਂ ਕਰੋ, ਬਥੇਰੀਆਂ ਗੱਲਾਂ ਕਰ ਲੀਆਂ, ਜਿਹੜੀਆਂ ਰਹਿ ਗਈਆਂ ਉਹ ਬਾਅਦ ਚ ਕਰ ਲੈਨੇ ਆ। ਮੈਂ ਪਹਿਲਾਂ ਚਾਹ ਬਣਾ ਲਿਆ, ਫਿਰ ਵੀ ਤੁਸੀਂ ਏਡੀ ਦੂਰੋਂ ਆਏ ਜੇ।
ਚੱਲ ਚੱਲ ਬਣਾ ਲਿਆ ਚਾਹ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਆ ਗਈ ਆ?
ਹਾਂਜੀ, ਗਰਮੀ ਬੜੀ ਸੀ ਅੱਜ।
ਇੱਥੋਂ ਪੀ ਪਾਣੀ ਠੰਡਾ ਕੇ।
ਹਾਂ, ਮੈਂ ਲੱਗੀ ਆ। ਕੀ ਗੱਲ ਭਾਬੀ, ਕੋਈ ਆਇਆ ਵਾ ਅੱਜ ਸਿਖਰ ਦੁਪਹਿਰੇ ਬਿਸਕੁਟ ਭੁਜੀਆ?
ਓਹੋ ਭੈਣਾ, ਮੇਰੀ ਮਾਸੀ ਆਈ ਆ।
ਅੱਛਾ, ਤਾਈਆਂ ਫਿਰ ਡੱਬਿਆਂ 'ਚ ਭੁਜੀਆ ਬਿਸਕੁਟ ਪਾਉਣ ਡੇ ਆ।
ਆਹੋ,
ਚਲੋ ਕੋਈ ਨਹੀਂ, ਮਿਲਦੀ ਆ ਮੈਂ ਜਾ ਕੇ।
ਮਿਲ ਲਾ ਮਿਲ ਲਾ।
ਭੈਣ ਜੀ, ਰੋਟੀ ਪਾਣੀ ਬਣਿਆ ਵਾ, ਤੁਸੀਂ ਦੂਰੋਂ ਆਏ ਜੇ ਭੁੱਖ ਲੱਗੀ ਤੇ ਖਾ ਲਓ, ਕੋਈ ਗੱਲ ਨਹੀਂ, ਇਹ ਤੁਹਾਡਾ ਆਪਣਾ ਹੀ ਘਰ ਵਾ।
ਭੈਣ ਜੀ, ਕੋਈ ਗੱਲ ਨਹੀਂ, ਰੋਟੀ ਠਹਿਰ ਕੇ ਖਾ ਲੈਨੇ, ਚਾਹ ਪੀ ਲੈਨੇ ਘੁੱਟ। ਬਲਜੀਤ ਚਾਹ ਬਣਾਉਣ ਗਈ ਆ। ਨਾਲੇ ਮੈਂ ਜਦੋਂ ਤੁਰੀ ਨਾ ਰੋਟੀ ਖਾ ਕੇ ਤੁਰੀ ਆ।
ਚਲੋ ਮਰਜ਼ੀ ਤੁਹਾਡੀ ਫਿਰ। ਭੈਣ ਜੀ, ਇਹ ਦੱਸੋ ਮੁੰਡੇ ਦਾ ਘਰ ਬਾਰ ਚੰਗਾ ਬਣਿਆ ਵਾ?
ਭੈਣ ਜੀ, ਘਰ ਤਾਂ ਬਹੁਤ ਸੋਹਣਾ, ਬਾਹਰ ਦੇ ਬੂਹੇ ਤੱਕ ਪੱਥਰ ਲੱਗਾ ਵਾ, ਗੱਡੀ ਘਰ ਵਾ, ਬੁਲਟ ਵਾ, ਬੜਾ ਕੋਹ ਵਾ ਘਰ ਭੈਣ ਜੀ, ਐ ਭਰਿਆ ਵਾ ਬਾਹਰ ਦੇ ਬੂਹੇ ਤੱਕ ਘਰ, ਕੋਈ ਚੀਜ਼ ਦੀ ਮੰਗ ਨਹੀਂ ਹੈਗੀ, ਤੁਸੀਂ ਟੈਨਸ਼ਨ ਨਾ ਕੋਈ ਲਿਓ।
ਚਲੋ ਚਲੋ ਭੈਣ ਜੀ, ਕੋਈ ਗੱਲ ਨਹੀਂ, ਮੇਰੀ ਧੀ ਨੂੰ ਰੱਬ ਸੁੱਖ ਦਵੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਈ?
ਹਾਂਜੀ ਹਾਂਜੀ, ਆ ਗਈ। ਹੋਰ ਸੁਣਾਓ, ਠੀਕ ਜੇ?
ਹਾਂ, ਠੀਕ ਠਾਕ ਵਾ। ਲੇਟ ਹੋ ਜਾਂਦੀ ਕਿ ਐਸੇ ਟਾਈਮ ਨਾਲ ਆਉਂਦੀ ਰੋਜ਼?
ਨਹੀਂ, ਐਸੇ ਟਾਈਮ ਨਾਲ ਆਉਂਦੀ ਹੈ।
ਠੀਕ ਆ।
ਹਾਂਜੀ।
ਹੋਰ ਸਭ ਵਧੀਆ, ਪੜ੍ਹਾਈ ਪੜੂਈ ਚੰਗੀ ਚੱਲਣ ਡਈ?
ਹਾਂਜੀ, ਪੜ੍ਹਾਈ ਤੇ ਬੜੀ ਵਧੀਆ ਚੱਲਣ ਡਈ ਆ।
ਚਲੋ ਮਹਾਰਾਜ ਕਿਰਪਾ ਹੀ ਰੱਖੇ।
ਰਹਿ ਗਏ ਡੇਢ ਕੁ ਸਾਲ ਹੋਰ।
ਚੱਲ ਕੋਈ ਗੱਲ ਨਹੀਂ, ਉਹੀ ਹੋ ਜਾਣੀ ਆ। ਜਿੱਥੇ ਇੰਨਾ ਚਿਰ ਲੰਘ ਗਿਆ ਉੱਥੇ ਡੇਢ ਸਾਲ ਵੀ ਝੱਟ ਲੰਘ ਜਾਣਾ ਵਾ।
ਹਾਂਜੀ ਹਾਂਜੀ ਮਾਸੀ,
ਵੇਂਦਿਆਂ ਵੇਂਦਿਆਂ ਲੰਘ ਜਾਂਦਾ ਵਾ।
ਚਾਹ ਪੀ ਲਓ।
ਫੜੋ ਚਾਹ ਮਾਸੀ ਜੀ।
ਕੋਈ ਨੀ,
ਫੜੋ ਮਾਸੀ ਜੀ।
ਕੋਈ ਨੀ, ਫੜਦੀ। ਬਲਜੀਤ, ਪੂਨਮ ਨੂੰ ਫੋਟੋ ਵਿਖਾਲ ਮੁੰਡੇ ਦੀ।
ਵਿਖਾਲਨੀ ਮਾਸੀ ਜੀ।
ਭਾਬੀ ਜੀ, ਕਿਹੜੇ ਮੁੰਡੇ ਦੀ ਫੋਟੋ ਵਿਖਾ ਲੈਣੀ ਹੈ ਮੈਨੂੰ?
ਪੂਨਮ, ਮਾਸੀ ਨਾ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਈ ਆ ਤੇ ਰਿਸ਼ਤਾ ਬਹੁਤ ਵਧੀਆ ਵਾ, ਹੁਣ ਤੂੰ ਹਾਂ ਹੀ ਕਰਨੀ ਆ ਬਸ।
ਭਾਬੀ ਜੀ, ਇਹ ਕਿਦਾਂ ਦੀ ਗੱਲ? ਇਹੋ ਜਿਹੀ ਫੋਟੋ ਵਿਖਾਓ ਤੇ ਰਿਸ਼ਤਾ ਕਰ ਲਓ। ਮੈਂ ਨਹੀਂ ਜੇ ਕੋਈ ਵੀ ਰਿਸ਼ਤਾ ਰੁਸ਼ਤਾ ਕਰਨਾ ਜੇ।
ਕਿਉਂ ਨਹੀਂ ਕਰਨਾ? ਕੀ ਗੱਲ?
ਭਾਬੀ ਜੀ, ਮੇਰੀ ਜ਼ਿੰਦਗੀ ਦਾ ਐਡਾ ਵੱਡਾ ਫੈਸਲਾ ਤੇ ਤੁਸੀਂ ਮੇਰੇ ਤੋਂ ਪੁੱਛੇ ਬਗੈਰ ਹੀ ਕਰ ਲਿਆ ਵਾ। ਵੀਰ ਜੀ ਦਾ ਤਾਂ ਮੰਨਿਆ ਕਿ ਉਹਨਾਂ ਨੂੰ ਕਾਹਲੀ ਹੈ ਮੇਰੇ ਵਿਆਹ ਦੀ, ਪਰ ਤੁਸੀਂ ਵੀ ਹੁਣ ਉਹਨਾਂ ਦੀ ਹਾਂ 'ਚ ਹਾਂ ਮਿਲਾਉਣ ਲੱਗ ਗਏ ਆ।
ਪੂਨਮ, ਮੈਂ ਤੇ ਤੇਰੇ ਤੋਂ ਬੜੀ ਉਮੀਦ ਰੱਖੀ ਸੀ ਵੀ ਤੂੰ ਮੇਰੀ ਹਾਂ 'ਚ ਹਾਂ ਮਿਲਾਉਣੀ ਆ, ਅਸੀਂ ਜਿੱਥੇ ਤੇਰਾ ਰਿਸ਼ਤਾ ਕਰਾਂਗੇ ਉੱਥੇ ਤੂੰ ਕਰ ਲੈਣਾ ਵਾ। ਆਹ ਕਿਸ ਤਰ੍ਹਾਂ ਦੀ ਗੱਲ ਹੋਈ, ਇਹ ਮੈਂ ਨਹੀਂ ਰਿਸ਼ਤਾ ਕਰਨਾ?
ਭਾਬੀ ਜੀ, ਜਦੋਂ ਹੋਊਗਾ ਨਾ ਰਿਸ਼ਤਾ ਕਰਨ ਦਾ ਟਾਈਮ, ਉਦੋਂ ਮੈਂ ਕਰ ਵੀ ਲਊਂਗੀ, ਪਰ ਮੈਂ ਹਜੇ ਪੜ੍ਹਾਈ ਕਰਨ ਡਈ ਆ। ਜਿੰਨਾ ਚਿਰ ਮੈਂ ਪੜ੍ਹਦੀ ਪਈ ਆ ਨਾ, ਨਾ ਮੈਂ ਕਰਾਉਣੀ ਮੰਗਣੀ ਤੇ ਨਾ ਮੈਂ ਕਰਾਉਣਾ ਵਿਆਹ, ਨਾ ਮੈਂ ਅੱਜ ਕਰਾਵਾਂ ਤੇ ਨਾ ਮੈਂ ਕੱਲ।
ਨਹੀਂ ਕੁੜੀਏ,
ਮੇਰੇ ਵੱਲੋਂ ਨਾ ਜੇ।
ਨਹੀਂ ਪੂਨਮ, ਚੁੱਪ ਕਰਕੇ ਬਹਿ ਜਾ, ਤੇਰਾ ਹੀ ਭਲਾ ਹੀ ਸੋਚਣ ਡਏ ਆ।
ਮੰਮੀ ਜੀ, ਮੈਂ ਤੁਹਾਨੂੰ ਆਪਣਾ ਫੈਸਲਾ ਦੱਸਤਾ ਜੇ, ਮੈਂ ਨਹੀਂ ਕੋਈ ਵਿਆਹ ਵਿਊ ਕਰਾਉਣਾ ਹਜੇ।
ਲੈ ਆ ਵੇਖ ਲੈ ਇਹਦੀਆਂ ਗੱਲਾਂ।
ਉਹ ਚੱਲ ਮੰਮੀ, ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੈਂ ਆਪ ਹੀ ਗੱਲ ਕਰਦਾ ਹਾਂ ਜਾ ਕੇ ਉਹਦੇ ਨਾਲ।
ਓਦਾਂ ਹੀ ਨਾ ਬਲਜੀਤ ਖਰਿਆ ਅਚਾਨਕ ਗੱਲ ਕਰਦੀ ਤਾਂ ਏਦਾਂ ਭੈਣ ਜੀ ਕਰਨ ਡਈ ਆ, ਓਦਾਂ ਨਾ ਨੁੱਕਰ ਤੇ ਨਹੀਂ ਕਰਦੀ ਹੁੰਦੀ।
ਮਾਸੀ ਜੀ, ਤੁਸੀਂ ਨਾ ਦਿਲ ਤੇ ਗੱਲ ਨਾ ਕੋਈ ਲਾਇਓ। ਉਹਦਾ ਅਚਾਨਕ ਹੋਈ ਆ ਨਾ ਗੱਲ ਤੇ ਬੰਦੇ ਦੇ ਮਨ ਨੂੰ ਧੱਕਾ ਜਿਹਾ ਲੱਗ ਜਾਂਦਾ ਵਾ, ਬਸ ਉਹੀ ਧੱਕਾ ਨੂੰ ਲੱਗਾ ਵਾ।
ਹਾਂ, ਅਚਾਨਕ ਹੋਈ।
ਅੱਗੇ ਕਦੀ ਗੱਲ ਨਹੀਂ ਨਾ ਕੀਤੀ, ਜਾਂ ਮਾੜਾ ਜਿਹਾ ਫੋਨ ਤੇ ਗੱਲ ਕੀਤੀ ਹੁੰਦੀ ਜਾਂ ਮਾੜਾ ਜਿਹਾ ਮੈਨੂੰ ਕੰਨਾਂ ਥਾਣੀ ਕੱਢੀ ਹੁੰਦੀ ਵੀ ਤੇਰਾ ਰਿਸ਼ਤਾ ਕਰਨਾ, ਫੇਰ ਵੀ ਉਹਨੇ ਪਚਾ ਲੈਣੀ ਗੱਲ। ਪਤਾ ਨਹੀਂ ਹੁਣ ਇੱਕਦਮ ਹੀ ਉੱਠ ਕੇ ਚੱਲ ਗਈ ਆ।
ਕੋਈ ਗੱਲ ਨਹੀਂ, ਉਹ ਨਹੀਂ ਆਂਦੀ।
ਤਦੇ ਕਰਕੇ ਮੈਂ ਬਲਜੀਤ ਆਖਣ ਡਈ ਸੀ, ਪਹਿਲਾਂ ਕੁੜੀ ਨੂੰ ਪੁੱਛ ਲਓ, ਫੇਰ ਮੈਨੂੰ ਸੱਦਿਓ, ਨਾਲੇ ਮੈਂ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਕਰਕੇ ਆ ਗਈ ਆ।
ਕੋਈ ਗੱਲ ਨਹੀਂ, ਤੁਸੀਂ ਕਿਉਂ ਟੈਨਸ਼ਨ ਲੈਣ ਡਏ ਜੇ? ਸਾਡੇ ਤੋਂ ਬਾਹਰ ਹੀ ਚੱਲੂਗੀ ਇਹ।
ਮਾਸੀ ਜੀ, ਤੁਸੀਂ ਸਾਡੇ ਤੇ ਨਾ ਭਰੋਸਾ ਰੱਖੋ, ਜੇ ਤੁਸੀਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ ਆ ਨਾ ਤੇ ਕੋਈ ਗੱਲ ਨਹੀਂ, ਰਿਸ਼ਤਾ ਤੁਹਾਨੂੰ ਦੇ ਕੇ ਘਲਾਵਾਂਗੇ। ਮੈਂ ਗੱਲ ਉਹਦੇ ਨਾਲ ਆਪ ਕਰਦੀ ਆ, ਹੁਣ ਉਹਦਾ ਵੀਰ ਵੀ ਗਿਆ ਵਾ ਗੱਲ ਕਰਨ।
ਬਲਜੀਤ, ਆ ਮੈਨੂੰ ਦੋ ਦੋ ਘੁੱਟ ਚਾਹ ਵੀ ਲੰਘਣੀ ਨਾ ਬਹੁਤ ਭਾਰੀ ਹੋ ਗਈ ਆ। ਕੁੜੀ ਨੇ ਤਾਂ ਨਾ ਕਰ ਦਿੱਤੀ ਆ, ਇਹ ਮੰਨੂਗੀ ਕਿ ਨਹੀਂ ਮੰਨੂਗੀ?